ਬਲਕੌਰ ਸਿੰਘ ਸਿੱਧੂ ਨੇ ਖੁਦ ਆਪਣੇ ਹੱਥੀਂ ਪਾਲ ਸਮਾਓ ਦੇ ਪੈਰਾਂ ਦੇ ਵਿੱਚ ਜੁੱਤੀ ਪਵਾਈ ਹੈ। ਇਹ ਤਸਵੀਰ ਕਾਫੀ ਭਾਵੁਕ ਕਰ ਦੇਣ ਵਾਲੀ ਹੈ। ਜਿਹੜਾ ਪਾਠ ਰਖਵਾਇਆ ਗਿਆ ਸੀਗਾ ਸਿੱਧੂ ਦੇ ਜੰਮਣ ਤੇ ਨਿੱਕੇ ਸਿੱਧੂ ਦੇ ਇਸ ਦੁਨੀਆ ਦੇ ਉੱਤੇ ਆਉਣ ਦੇ ਲਈ ਜਿਹੜਾ ਪਾਠ ਰਖਵਾਇਆ ਸੀ, ਉਹਦੇ ਵਿੱਚ ਇੱਕ ਇਹ ਭਾਵੁਕ ਜਿਹੀ ਤਸਵੀਰ ਦੇਖਣ ਨੂੰ ਮਿਲੀ ਹੈ, ਜਿੱਥੇ ਹਰ ਇੱਕ ਦੀ ਅੱਖ ਜਿਹੜੀ ਹੈ ਨਮ ਹੋ ਗਈ ਕਿ ਸਿੱਧੂ ਦੇ ਪਿਤਾ ਨੇ ਖੁਦ ਆਪਣੇ ਹੱਥੀਂ, ਦੇਖੋ ਕਿੰਨੇ ਪਿਆਰ ਦੇ ਨਾਲ, ਕਿੰਨੀ ਮਾਸੂਮੀਅਤ ਦੇ ਨਾਲ ਪਾਲ ਸਮਾਓ ਦੇ ਪੈਰਾਂ ਦੇ ਵਿੱਚ ਖੁਦ ਆਪਣੇ ਹੱਥੀਂ ਇਹ ਜੁੱਤੀ ਪਵਾਈ ਹੈ ਤੇ ਕਿੰਨੀ ਖੁਸ਼ੀ ਦਾ ਉਹਨਾਂ ਦੇ ਲਈ ਇਹ ਦਿਨ ਹੋਵੇਗਾ, ਕਿੰਨਾ ਹੀ ਇਤਿਹਾਸਕ ਦਿਨ ਹੋਵੇਗਾ ਉਹਨਾਂ ਲੋਕਾਂ ਦੇ ਲਈ ਜਿਹੜੇ ਦਿਲੋਂ ਪਿਆਰ ਕਰਦੇ ਸੀ ਸਿੱਧੂ ਨੂੰ। ਬਲਕੌਰ ਸਿੰਘ ਸਿੱਧੂ ਨੇ ਖੁਦ ਆਪਣੇ ਹੱਥੀਂ ਪਾਲ ਸਮਾਓ ਦੇ ਪੈਰਾਂ ਦੇ ਵਿੱਚ ਜੁੱਤੀ ਪਵਾਈ ਹੈ। ਇਹ ਤਸਵੀਰ ਕਾਫੀ ਭਾਵੁਕ ਕਰ ਦੇਣ ਵਾਲੀ ਹੈ। ਜਿਹੜਾ ਪਾਠ ਰਖਵਾਇਆ ਗਿਆ ਸੀਗਾ ਸਿੱਧੂ ਦੇ ਜੰਮਣ ਤੇ ਨਿੱਕੇ ਸਿੱਧੂ ਦੇ ਇਸ ਦੁਨੀਆ ਦੇ ਉੱਤੇ ਆਉਣ ਦੇ ਲਈ ਜਿਹੜਾ ਪਾਠ ਰਖਵਾਇਆ ਸੀ, ਉਹਦੇ ਵਿੱਚ ਇੱਕ ਇਹ ਭਾਵੁਕ ਜਿਹੀ ਤਸਵੀਰ ਦੇਖਣ ਨੂੰ ਮਿਲੀ ਹੈ, ਜਿੱਥੇ ਹਰ ਇੱਕ ਦੀ ਅੱਖ ਜਿਹੜੀ ਹੈ ਨਮ ਹੋ ਗਈ ਕਿ ਸਿੱਧੂ ਦੇ ਪਿਤਾ ਨੇ ਖੁਦ ਆਪਣੇ ਹੱਥੀਂ, ਦੇਖੋ ਕਿੰਨੇ ਪਿਆਰ ਦੇ ਨਾਲ, ਕਿੰਨੀ ਮਾਸੂਮੀਅਤ ਦੇ ਨਾਲ ਪਾਲ ਸਮਾਓ ਦੇ ਪੈਰਾਂ ਦੇ ਵਿੱਚ ਖੁਦ ਆਪਣੇ ਹੱਥੀਂ ਇਹ ਜੁੱਤੀ ਪਵਾਈ ਹੈ ਤੇ ਕਿੰਨੀ ਖੁਸ਼ੀ ਦਾ ਉਹਨਾਂ ਦੇ ਲਈ ਇਹ ਦਿਨ ਹੋਵੇਗਾ, ਕਿੰਨਾ ਹੀ ਇਤਿਹਾਸਕ ਦਿਨ ਹੋਵੇਗਾ ਉਹਨਾਂ ਲੋਕਾਂ ਦੇ ਲਈ ਜਿਹੜੇ ਦਿਲੋਂ ਪਿਆਰ ਕਰਦੇ ਸੀ ਸਿੱਧੂ ਨੂੰ। ਬਲਕੌਰ ਸਿੰਘ ਸਿੱਧੂ ਨੇ ਖੁਦ ਆਪਣੇ ਹੱਥੀਂ ਪਾਲ ਸਮਾਓ ਦੇ ਪੈਰਾਂ ਦੇ ਵਿੱਚ ਜੁੱਤੀ ਪਵਾਈ ਹੈ। ਇਹ ਤਸਵੀਰ ਕਾਫੀ ਭਾਵੁਕ ਕਰ ਦੇਣ ਵਾਲੀ ਹੈ। ਜਿਹੜਾ ਪਾਠ ਰਖਵਾਇਆ ਗਿਆ ਸੀਗਾ ਸਿੱਧੂ ਦੇ ਜੰਮਣ ਤੇ ਨਿੱਕੇ ਸਿੱਧੂ ਦੇ ਇਸ ਦੁਨੀਆ ਦੇ ਉੱਤੇ ਆਉਣ ਦੇ ਲਈ ਜਿਹੜਾ ਪਾਠ ਰਖਵਾਇਆ ਸੀ, ਉਹਦੇ ਵਿੱਚ ਇੱਕ ਇਹ ਭਾਵੁਕ ਜਿਹੀ ਤਸਵੀਰ ਦੇਖਣ ਨੂੰ ਮਿਲੀ ਹੈ, ਜਿੱਥੇ ਹਰ ਇੱਕ ਦੀ ਅੱਖ ਜਿਹੜੀ ਹੈ ਨਮ ਹੋ ਗਈ ਕਿ ਸਿੱਧੂ ਦੇ ਪਿਤਾ ਨੇ ਖੁਦ ਆਪਣੇ ਹੱਥੀਂ, ਦੇਖੋ ਕਿੰਨੇ ਪਿਆਰ ਦੇ ਨਾਲ, ਕਿੰਨੀ ਮਾਸੂਮੀਅਤ ਦੇ ਨਾਲ ਪਾਲ ਸਮਾਓ ਦੇ ਪੈਰਾਂ ਦੇ ਵਿੱਚ ਖੁਦ ਆਪਣੇ ਹੱਥੀਂ ਇਹ ਜੁੱਤੀ ਪਵਾਈ ਹੈ ਤੇ ਕਿੰਨੀ ਖੁਸ਼ੀ ਦਾ ਉਹਨਾਂ ਦੇ ਲਈ ਇਹ ਦਿਨ ਹੋਵੇਗਾ, ਕਿੰਨਾ ਹੀ ਇਤਿਹਾਸਕ ਦਿਨ ਹੋਵੇਗਾ ਉਹਨਾਂ ਲੋਕਾਂ ਦੇ ਲਈ ਜਿਹੜੇ ਦਿਲੋਂ ਪਿਆਰ ਕਰਦੇ ਸੀ ਸਿੱਧੂ ਨੂੰ। ਬਲਕੌਰ ਸਿੰਘ ਸਿੱਧੂ ਨੇ ਖੁਦ ਆਪਣੇ ਹੱਥੀਂ ਪਾਲ ਸਮਾਓ ਦੇ ਪੈਰਾਂ ਦੇ ਵਿੱਚ ਜੁੱਤੀ ਪਵਾਈ ਹੈ। ਇਹ ਤਸਵੀਰ ਕਾਫੀ ਭਾਵੁਕ ਕਰ ਦੇਣ ਵਾਲੀ ਹੈ। ਜਿਹੜਾ ਪਾਠ ਰਖਵਾਇਆ ਗਿਆ ਸੀਗਾ ਸਿੱਧੂ ਦੇ ਜੰਮਣ ਤੇ ਨਿੱਕੇ ਸਿੱਧੂ ਦੇ ਇਸ ਦੁਨੀਆ ਦੇ ਉੱਤੇ ਆਉਣ ਦੇ ਲਈ ਜਿਹੜਾ ਪਾਠ ਰਖਵਾਇਆ ਸੀ, ਉਹਦੇ ਵਿੱਚ ਇੱਕ ਇਹ ਭਾਵੁਕ ਜਿਹੀ ਤਸਵੀਰ ਦੇਖਣ ਨੂੰ ਮਿਲੀ ਹੈ, ਜਿੱਥੇ ਹਰ ਇੱਕ ਦੀ ਅੱਖ ਜਿਹੜੀ ਹੈ ਨਮ ਹੋ ਗਈ ਕਿ ਸਿੱਧੂ ਦੇ ਪਿਤਾ ਨੇ ਖੁਦ ਆਪਣੇ ਹੱਥੀਂ, ਦੇਖੋ ਕਿੰਨੇ ਪਿਆਰ ਦੇ ਨਾਲ, ਕਿੰਨੀ ਮਾਸੂਮੀਅਤ ਦੇ ਨਾਲ ਪਾਲ ਸਮਾਓ ਦੇ ਪੈਰਾਂ ਦੇ ਵਿੱਚ ਖੁਦ ਆਪਣੇ ਹੱਥੀਂ ਇਹ ਜੁੱਤੀ ਪਵਾਈ ਹੈ ਤੇ ਕਿੰਨੀ ਖੁਸ਼ੀ ਦਾ ਉਹਨਾਂ ਦੇ ਲਈ ਇਹ ਦਿਨ ਹੋਵੇਗਾ, ਕਿੰਨਾ ਹੀ ਇਤਿਹਾਸਕ ਦਿਨ ਹੋਵੇਗਾ ਉਹਨਾਂ ਲੋਕਾਂ ਦੇ ਲਈ ਜਿਹੜੇ ਦਿਲੋਂ ਪਿਆਰ ਕਰਦੇ ਸੀ ਸਿੱਧੂ ਨੂੰ। ਬਲਕੌਰ ਸਿੰਘ ਸਿੱਧੂ ਨੇ ਖੁਦ ਆਪਣੇ ਹੱਥੀਂ ਪਾਲ ਸਮਾਓ ਦੇ ਪੈਰਾਂ ਦੇ ਵਿੱਚ ਜੁੱਤੀ ਪਵਾਈ ਹੈ। ਇਹ ਤਸਵੀਰ ਕਾਫੀ ਭਾਵੁਕ ਕਰ ਦੇਣ ਵਾਲੀ ਹੈ। ਜਿਹੜਾ ਪਾਠ ਰਖਵਾਇਆ ਗਿਆ ਸੀਗਾ ਸਿੱਧੂ ਦੇ ਜੰਮਣ ਤੇ ਨਿੱਕੇ ਸਿੱਧੂ ਦੇ ਇਸ ਦੁਨੀਆ ਦੇ ਉੱਤੇ ਆਉਣ ਦੇ ਲਈ ਜਿਹੜਾ ਪਾਠ ਰਖਵਾਇਆ ਸੀ, ਉਹਦੇ ਵਿੱਚ ਇੱਕ ਇਹ ਭਾਵੁਕ ਜਿਹੀ ਤਸਵੀਰ ਦੇਖਣ ਨੂੰ ਮਿਲੀ ਹੈ, ਜਿੱਥੇ ਹਰ ਇੱਕ ਦੀ ਅੱਖ ਜਿਹੜੀ ਹੈ ਨਮ ਹੋ ਗਈ ਕਿ ਸਿੱਧੂ ਦੇ ਪਿਤਾ ਨੇ ਖੁਦ ਆਪਣੇ ਹੱਥੀਂ, ਦੇਖੋ ਕਿੰਨੇ ਪਿਆਰ ਦੇ ਨਾਲ, ਕਿੰਨੀ ਮਾਸੂਮੀਅਤ ਦੇ ਨਾਲ ਪਾਲ ਸਮਾਓ ਦੇ ਪੈਰਾਂ ਦੇ ਵਿੱਚ ਖੁਦ ਆਪਣੇ ਹੱਥੀਂ ਇਹ ਜੁੱਤੀ ਪਵਾਈ ਹੈ ਤੇ ਕਿੰਨੀ ਖੁਸ਼ੀ ਦਾ ਉਹਨਾਂ ਦੇ ਲਈ ਇਹ ਦਿਨ ਹੋਵੇਗਾ, ਕਿੰਨਾ ਹੀ ਇਤਿਹਾਸਕ ਦਿਨ ਹੋਵੇਗਾ ਉਹਨਾਂ ਲੋਕਾਂ ਦੇ ਲਈ ਜਿਹੜੇ ਦਿਲੋਂ ਪਿਆਰ ਕਰਦੇ ਸੀ ਸਿੱਧੂ ਨੂੰ।